ਇੱਕ ਦਿਨ ਮੋਗਾ ਟੂ ਫਿਰੋਜ਼ਪੁਰ ਰੋਡ ਤੇ ਜਾਂਦਿਆਂ ਇੱਕ ਵੱਡੀ ਫਲੈਕਸ ਲੱਗੀ ਸੀ, ਉਹਦੇ ਉੱਤੇ ਇੱਕ ਕੋਟੇਸ਼ਨ ਲਿਖੀ ਸੀ, "ਅਕਾਲੀ ਦਲ ਬਚਾਉਣਾ ਹੈ, ਪੰਥ ਦੀ ਝੋਲੀ ਪਾਉਣਾ ਹੈ।" ਸਾਧ ਸੰਗਤ ਜੀ, ਪਰ ਉਹ ਕਿਹੜਾ ਪੰਥ ਹੋਵੇ ਜਿਹਦੀ ਝੋਲੀ ਦੇ ਵਿੱਚ ਅਕਾਲੀ ਦਲ ਪਾਇਆ ਜਾਵੇ? ਉਹ ਕਿਸ ਤਰ੍ਹਾਂ ਦੀ ਪੰਥ ਪ੍ਰਸਤ ਲੀਡਰਸ਼ਿਪ ਹੋਵੇ ਜਿਹੜੀ ਕੌਮ ਦੀ ਵਾਗਡੋਰ ਸੰਭਾਲੇ? ਪੰਜਾਬ 1947 ਦੇ ਵਿੱਚ ਲੁੱਟਿਆ ਗਿਆ, ਕੁੱਟਿਆ ਗਿਆ। ਪੰਜਾਬ ਨੇ ਬੜੇ ਸੰਤਾਪ ਹੰਢਾਏ। ਫਿਰ 1984 ਆਈ, ਪੰਜਾਬ ਦੇ ਵਿੱਚ ਲਹੂ ਦੀਆਂ ਨਦੀਆਂ ਵਗੀਆਂ। ਅਸੀਂ ਸੋਚਿਆ ਕਿ ਸਾਡੇ ਪੰਥ ਦੀ ਸਰਕਾਰ ਬਣ ਗਈ, ਇਹ ਸਾਡੇ ਜ਼ਖਮਾਂ ਦੇ ਉੱਤੇ ਮਲ੍ਹਮ ਲਾਏਗੀ, ਇਹ ਸਾਡੀ ਬਾਂਹ ਫੜੂਗੀ, ਇਹ ਸਾਨੂੰ ਰੋਂਦਿਆਂ ਹੋਇਆਂ ਨੂੰ ਗਲ ਨਾਲ ਲਾ ਕੇ ਪੁੱਛੂਗੀ ਕਿ ਦੱਸੋ ਪੰਥ ਦਰਦੀਓ, ਪੰਥ ਲਈ ਕੀ ਕੀਤਾ ਜਾਵੇ। ਤਰਾਸਦੀ ਇਸ ਗੱਲ ਦੀ, ਦੁੱਖ ਇਸ ਗੱਲ ਦਾ ਕਿ ਜਿਹੜੇ ਮੁੱਦੇ ਸਾਡੇ 70ਵਿਆਂ ਦੇ ਵਿੱਚ ਆਜ਼ਾਦੀ ਤੋਂ ਬਾਅਦ ਪੰਥ ਦੇ ਸੀ, ਜੋ ਮੁੱਦੇ ਪੰਜਾਬ ਦੇ ਸੀ, ਉਹੀ ਮੁੱਦੇ ਅੱਜ 2024 ਤੱਕ ਸਾਡੇ ਉਵੇਂ ਦੇ ਉਵੇਂ ਹੀ ਪਏ। ਕਿਸੇ ਵੀ ਸਰਕਾਰ ਨੇ ਉਹਨਾਂ ਮੁੱਦਿਆਂ ਨੂੰ ਛੂਹਿਆ ਤੱਕ ਨਹੀਂ। ਕਿੱਥੇ ਗਿਆ ਸਾਡਾ ਅਨੰਦਪੁਰ ਸਾਹਿਬ ਦਾ ਮਤਾ? ਕਿੱਥੇ ਗਈ ਸਾਡੀ ਪਾਣੀਆਂ ਦੀ ਗੱਲ? ਜੇ ਕਿਸੇ ਨੇ ਆਵਾਜ਼ ਉਠਾਈ, ਸੰਘਰਸ਼ ਦੀ ਗੱਲ ਕੀਤੀ ਤੇ ਬਾਹਾਂ ਤੋਂ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ ਗਏ, NSA ਲਾ ਦਿੱਤੀ।